ਵੀ ਤੁਸੀਂ ਹੁਣ ਕਿੱਧਰ ਚੱਲਣਾ, ਜਿੱਧਰ ਸੰਸਾਰ ਜਾਂਦਾ ਹੈ ਉੱਧਰ ਚੱਲਣਾ, ਉਸੇ ਰੀਤ ਨਾਲ ਚੱਲਣਾ ਕਿ ਜਿਹੜੀ ਗੁਰੂ ਨੇ ਰੀਤ ਬਣਾਈ ਹੈ, ਜੋ ਗੁਰੂ ਗਿਆਨ ਦੇ ਰਿਹਾ ਉੱਧਰ ਨੂੰ ਚੱਲਣਾ। ਗੁਰੂ ਜਿਹੜਾ ਗਿਆਨ ਦੇ ਰਿਹਾ ਉਹ ਮਿਲਾਪ ਦਾ ਗਿਆਨ ਦੇ ਰਿਹਾ ਕਿ ਵਾਹਿਗੁਰੂ ਨਾਲ ਤੁਹਾਡਾ ਮਿਲਾਪ ਹੋ, ਤੁਸੀਂ ਵਿਛੜੇ ਆ ਵਾਹਿਗੁਰੂ ਤੋਂ ਤੇ ਗੁਰੂ ਦੇ ਰਾਹੀਂ ਤੁਹਾਡਾ ਵਾਹਿਗੁਰੂ ਦੇ ਨਾਲ ਮਿਲਾਪ ਹੋ ਜਾਵੇ। ਤੇ ਹੁਣ ਆਪਾਂ ਦੇਖਣਾ, ਜੇ ਆਪਾਂ ਇਸੇ ਜੀਵਨ ਦੇ ਵਿੱਚ ਵਾਹਿਗੁਰੂ ਨੂੰ ਅਰਾਧ ਲਿਆ, ਗੁਰੂ ਵਾਲੇ ਬਣ ਕੇ ਉਸ ਵਾਹਿਗੁਰੂ ਦੇ ਦਰਸ਼ਨ ਕਰ ਲਏ, ਦਿਦਾਰੇ ਕਰ ਲਏ, ਤੇ ਅਸੀਂ ਜੀਂਦੇ ਜੀ ਅਮਰ ਹੋ ਜਾਣਾ। ਜੀਂਦੇ ਜੀ, ਮਰਨ ਤੋਂ ਬਾਅਦ ਤਾਂ ਪਤਾ ਨਹੀਂ ਲੱਗਾ ਕੌਣ ਹੋਇਆ ਕਿ ਨਹੀਂ ਹੋਇਆ, ਕਿਸ ਨੇ ਆ। ਤੁਸੀਂ ਜੀਂਦੇ ਜੀ ਆਖੋਗੇ ਹਾਂਜੀ ਅਮਰ ਹੋ ਗਿਆ ਜੀ, ਜੋ ਦਰਸ਼ਨ ਹੀ ਹੋ ਗਏ। ਜੀਵਨ ਤਉ ਗਣੀਏ ਜਾਂ ਹਰ ਪੇਖਾਂ। ਅਸਲੀ ਜੀਵਨ ਉਦੋਂ ਸ਼ੁਰੂ ਹੋਣਾ ਜਦੋਂ ਵਾਹਿਗੁਰੂ ਨੂੰ ਤੁਸੀਂ ਦੇਖ ਲਿਆ ਗੁਰੂ ਦੇ ਰਾਹੀਂ। ਤੇ ਮਹਾਰਾਜ ਗੁਰਬਾਣੀ 'ਚ ਕਹਿ ਰਿਹਾ, ਜੇ ਸੋ ਵਰਿਆ ਜੀਵਨ ਖਾਣ ਖਸਮ ਪਛਾਣੇ ਸੋ ਦਿਨ ਪ੍ਰਵਾਨ। ਕਹਿੰਦੇ ਉਹ ਦਿਨ ਪ੍ਰਵਾਨ ਹੈ ਜਦੋਂ ਤੁਸੀਂ ਖਸਮ ਨੂੰ ਦੇਖ ਲਿਆ, ਦਰਸ਼ਨ ਕਰ ਲਏ, ਦਿਦਾਰੇ ਕਰ ਲਏ, ਉਹਨੂੰ ਸੁਣ ਲਿਆ, ਤੂੰ ਜੀਂਦੇ ਵੀ ਪ੍ਰਵਾਨ ਹੈ। ਗੁਰਮੁਖ ਜੀਵੈ ਮਰੇ ਪ੍ਰਵਾਨ, ਆਰਜਾ ਨਾ ਛਿਜੈ ਸ਼ਬਦ ਪਛਾਣ। ਜਿਹਨੂੰ ਸ਼ਬਦ ਦੀ ਪਛਾਣ ਆ ਗਈ, ਵਾਹਿਗੁਰੂ ਦੇ ਦਿਦਾਰੇ ਹੋ ਗਏ, ਉਹ ਜੀਂਦਾ ਵੀ ਪ੍ਰਵਾਨ ਹੈ ਤੇ ਮਰਿਆ ਵੀ ਪ੍ਰਵਾਨ ਹੈ। ਤੇ ਜਿਹਨੂੰ ਦਿਦਾਰੇ ਨਹੀਂ ਹੋਏ ਤੇ ਫਿਰ ਉਹਦਾ ਕਾਹਦਾ ਜੀਵਨ? ਆ ਸਾਹ ਦੇਣ ਵਾਲਾ ਜਿਹਨੇ ਦੇਖਿਆ ਹੀ ਨਹੀਂ, ਸੁਣਿਆ ਹੀ ਨਹੀਂ, ਤੇ ਫਿਰ ਉਹਦਾ ਕਾਹਦਾ ਜੀਵਨ ਹੈ? ਜਿਹੋ ਜਿਹਾ ਜੱਗ ਤੇ ਆਇਆ, ਜਿਹੋ ਜਿਹਾ ਨਾ ਆਇਆ। ਸੇ ਕਾਹੇ ਜਗ ਆਏ ਜੀ ਜਿਹਨਾਂ ਨਾਮ ਨਾ ਜਪਿਆ ਤੇਰਾ। ਉਹ ਕਹਿੰਦੇ ਵੀ ਮਹਾਰਾਜ ਨੇ ਆਏ ਕਾਹਦੇ ਉਹ ਜੱਗ ਤੇ, ਜਿਹਨਾਂ ਨਾਮ ਹੀ ਨਹੀਂ ਜਪਣਾ, ਫਿਰ ਉਹਨਾਂ ਨੇ ਮਨਮੁਖਾਂ ਨੂੰ ਫਿਰ ਜਨਮ ਹੈ, ਉਹਨਾਂ ਨੂੰ ਫਿਰ ਜਨਮ ਮਰਨ ਦੇ ਵਿੱਚ ਆਉਣਾ ਪੈਂਦਾ ਹੈ। ਅਸੀਂ ਮਨ ਨੂੰ ਗੁਰਮੁਖ ਕਿਹਾ ਸੀ, ਗੁਰਮੁਖ ਬਣਨਾ। ਤੇ ਗੁਰਮੁਖ ਦਾ ਕੰਮ ਕੀ ਹੈ? ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਇਸ ਰਸਨਾ ਦੁਆਰਾ ਤੂੰ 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 ਕਰੀ ਜਾਣੀ। ਕੋਈ ਵੀ ਕਰਮ ਕਰਦੇ ਆ, ਚੱਲਦੇ ਆ, ਫਿਰਦੇ, ਉੱਠਦੇ, ਬਹਿੰਦੇ, ਅਸੀਂ ਸਿਮਰਨ ਚੱਲਦਾ ਰਹੇ ਰਸਨਾ ਤੇ, ਕਿ ਜਿਹੜਾ ਸਾਡਾ ਅੰਦਰੋਂ ਚੱਲਣ ਲੱਗ ਪਵੇ। ਜਦੋਂ ਅੰਦਰੋਂ ਚੱਲੂਗਾ ਫਿਰ ਬਾਹਰੋਂ ਇੰਨਾ ਬੋਲਣ ਦੀ ਲੋੜ ਨਹੀਂ ਤੁਹਾਨੂੰ। ਅੰਦਰੋਂ ਚਲਾਉਣ ਵਾਸਤੇ ਸਾਨੂੰ ਬੋਲਣਾ ਪੈਂਦਾ ਹੈ। ਕਈ ਕਹਿੰਦੇ ਕਿ ਬੋਲਣ ਦੀ ਕੀ ਲੋੜ ਹੈ, ਚੁੱਪ ਕਰਕੇ ਕਰੋ। ਜਦੋਂ ਅੰਦਰੋਂ ਚੱਲੂਗਾ ਨਾ, ਫਿਰ ਮਹਾਰਾਜ ਦੀ ਕਿਰਪਾ ਹੋ ਜਾਂਦੀ। ਅਜੱਪਾ ਜਾਪ ਜਿਹਨੂੰ ਕਹਿੰਦੇ ਆ, ਉਹਦੇ ਵਾਸਤੇ ਹੀ ਆਪਾਂ ਨੂੰ ਥੋੜ੍ਹਾ ਮਿਹਨਤ ਕਰਨੀ ਪੈਂਦੀ ਹੈ ਚਲਾਉਣ ਵਾਸਤੇ। ਕੋਈ ਨਵੀਂ ਚੀਜ਼ ਸ਼ੁਰੂ ਕਰਨੀ ਪੈਂਦੀ, ਕੋਲੋਂ ਪੈਸੇ ਤਾਂ ਲਾਉਣੇ ਪੈਂਦੇ ਹੀ ਆ। ਦੁਕਾਨਦਾਰੀ ਖੋਲ੍ਹਣੀ ਹੈ, ਕੁਛ ਵੀ ਕਰਨਾ ਹੈ, ਖੇਤੀਬਾੜੀ ਸ਼ੁਰੂ ਕਰਨੀ, ਕੋਈ ਵੀ ਕੰਮ ਕਰਨਾ, ਪਹਿਲਾਂ ਪੱਲਿਓਂ ਖਰਚਣੇ ਪੈਂਦੇ ਆ। ਫਿਰ ਪਤਾ ਲੱਗਦਾ ਉਹ 'ਚੋਂ ਮੁਨਾਫਾ ਆ ਰਿਹਾ, ਫਿਰ ਉਹ ਦੇ ਰਹੀ ਹੈ, ਦੁਕਾਨ ਦੇ ਰਹੀ ਹੈ ਮਾਇਆ, ਫਸਲ ਦੇ ਰਹੀ ਹੈ, ਫਿਰ ਉਹ 'ਚੋਂ ਜੀਵ ਖਰਚਦਾ। ਇਸੇ ਤਰ੍ਹਾਂ ਪਹਿਲਾਂ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਚਲਾਉਣਾ ਪੈਂਦਾ ਕਿ ਅੰਦਰ ਦਾ ਖੇਡ ਚੱਲੇ, ਅਜੱਪਾ ਜਾਪ ਚੱਲੇ। ਅਜੱਪਾ ਜਾਪ ਚਲਾਉਣ ਵਾਸਤੇ ਪਹਿਲਾਂ ਆਪਾਂ ਨੂੰ ਅੰਦਰ ਜੁੜਨਾ ਪੈਂਦਾ ਸ਼ਬਦ ਨਾਲ, ਵਾਹਿਗੁਰੂ ਵਾਹਿਗੁਰੂ ਇਹ ਕਹਿਣਾ ਪੈਂਦਾ। ਜਿੱਦਾਂ ਜਿੱਦਾਂ ਕਵਾਂਗੇ ਉੱਦਾਂ ਉੱਦਾਂ ਅੰਦਰੋਂ ਇਹ ਜਿਹੜਾ ਸੋਮਾ ਹੈ ਪ੍ਰਗਟ ਹੋਣਾ ਸ਼ੁਰੂ। ਜਦੋਂ ਅੰਦਰੋਂ ਸੋਮਾ ਪ੍ਰਗਟ ਹੋ ਗਿਆ, ਰੋਮ ਰੋਮ ਸਿਮਰਨ ਸ਼ੁਰੂ ਹੋ ਗਿਆ, ਫਿਰ ਤਾਂ ਸੁਰਤ ਫਟ ਅੰਦਰੇ ਲੱਗੀ ਜਾਣੀ ਹੈ। ਕਦੀ ਨਾਭੀ ਤੇ ਚੱਲ ਗਈ, ਕਦੀ ਹਿਰਦੇ ਤੇ ਆ।